ਧਨਾਸਰੀ ਮਹੱਲਾ ਪੰਜਵਾਂ ਘਰ ਦੂਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਛੋਡ ਜਾਹਿ ਸੇ ਕਰਹਿ ਪਰਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਗਰੀਬ ਨਵਾਜ ਸਰਬ ਕਲਾ ਸਮਰੱਥ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਸੰਸਾਰ ਜਿਵੇਂ ਭਰਮ 'ਚ ਭੁੱਲਿਆ ਹੋਇਆ ਹੈ, ਉਹ ਸੱਚੇ ਪਾਤਸ਼ਾਹ ਜੀ ਲੱਖਣ ਕਥਨ ਕਰਦੇ ਹਨ। ਇਹ ਸ਼ਬਦ ਦੇ ਅੰਦਰ ਗਰੀਬ ਨਵਾਜ ਵਾਹਿਗੁਰੂ ਨੂੰ ਜਿਵੇਂ ਭਾਉਂਦਾ ਹੈ, ਗੁਰਮੁਖ ਜਿਹੜੇ ਹੈ ਉਸ ਦੀ ਰਜਾ 'ਚ ਰਹਿੰਦੇ ਹਨ ਪ੍ਰਸੰਨ, ਪਰ ਸੰਸਾਰ ਅਗਿਆਨ ਦੇ ਪ੍ਰਤਾਪ ਕਰਕੇ ਇਉਂ ਭਰਮ 'ਚ ਭੁੱਲਿਆ ਹੋਇਆ ਹੈ। ਇਸ ਪਵਿੱਤਰ ਸ਼ਬਦ 'ਚ ਸ੍ਰੀ ਗੁਰੂ ਸਾਹਿਬ ਜੀ ਅੱਜ ਹੁਣ ਜਰਗ ਵਿੱਚ ਆ ਕੇ ਆਪਾਂ ਸਤਿਗੁਰੂ ਅਰਜਨ ਦੇਵ ਜੀ ਦੇ ਪਿੱਛੇ ਇੱਕੀ ਸ਼ਬਦ ਹੋ ਗਏ ਧਨਾਸਰੀ ਦੇ। ਛੇ ਸੌ ਛਿਹੱਤਰ ਤੋਂ ਗੁਰੂ ਮਹਾਰਾਜ ਸਾਹਿਬ ਦੀ ਅੰਮ੍ਰਿਤ ਰੂਪ ਕਥਾ ਆਰੰਭ ਹੋ ਰਹੀ ਹੈ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ। ਚੌਂ ਚੌਂ ਪੌੜੀਆਂ ਵਾਲੇ ਸ਼ਬਦ ਆਉਣਗੇ। ਦੂਜੇ ਘਰ ਸੁਰਤਾਰ ਵਿੱਚ ਮਹਾਰਾਜ ਧਨਾਸਰੀ ਰਾਗਣੀ ਚ ਪੰਜਵੇਂ ਪਾਤਸ਼ਾਹ ਉਚਾਰਦੇ ਹਨ।
ਛੋਡ ਜਾਹਿ ਸੇ ਕਰਹਿ ਪਰਾਲ।
ਹੇ ਜੀਵ, ਜਿਹੜੇ ਪਦਾਰਥ ਛੱਡ ਕੇ ਚਲੇ ਜਾਣੇ ਐ, ਉਹਨਾਂ ਪਦਾਰਥਾਂ ਵਾਸਤੇ ਪਰਾਲੀ ਦੀ ਨਿਆਈ ਫੋਕੇ ਤੂੰ ਕਰਮ ਕਰ ਰਿਹਾ ਹੈ।
ਕਾਮ ਨ ਆਵਹਿ ਸੇ ਜੰਜਾਲ।
ਜਿਨ੍ਹਾਂ ਸੰਬੰਧੀਆਂ ਨੇ ਤੇਰੇ ਕੰਮ ਨਹੀਂ ਆਉਣਾ, ਸੇ ਉਹਨਾਂ ਦੇ ਜੰਜਾਲ ਬੰਧਨਾਂ 'ਚ ਪਿਆ ਹੋਇਆ ਰਾਤ ਨੇ।
ਸੰਗ ਨ ਚਾਲਹਿ ਤਿਨ ਸਿਉ ਹੀਤ।
ਅਤੇ ਜਿਨ੍ਹਾਂ ਪਦਾਰਥਾਂ ਨੇ, ਜਿਨ੍ਹਾਂ ਕੰਮਾਂ ਨੇ, ਜਿਨ੍ਹਾਂ ਸੰਬੰਧੀਆਂ ਨਾਲ ਨਹੀਂ ਜਾਣਾ, ਉਹਨਾਂ ਦੇ ਨਾਲ ਮੋਹ ਲਾਈ ਬੈਠਾ, ਹਿੱਤ ਲਾਈ ਬੈਠਾ ਹੈ।
ਜੋ ਬੈਰਾਈ ਸੇਈ ਮੀਤ।
ਜਿਹੜੇ ਛੱਡ ਜਾਣੇ ਹਨ ਕੰਮ, ਉਹ ਪਰਾਲੀ ਦੀ ਨਿਆਈ ਫੋਕੇ ਕੰਮ ਕਰਦਾ, ਸਕਾਮ ਕਰਮ ਕਰਦਾ ਹੈ। ਜਿਹੜੇ ਪਦਾਰਥ ਕੰਮ ਨਹੀਂ ਆਉਣੇ, ਉਹਨਾਂ ਬੰਧਨਾਂ 'ਚ ਪਿਆ ਰਹਿਣਾ ਹੈ। ਜਿਹੜੇ ਸੰਬੰਧੀਆਂ ਨਾਲ ਨਹੀਂ ਜਾਣਾ, ਉਹਨਾਂ ਦੇ ਨਾਲ ਹਿੱਤ ਲਾਈ ਬੈਠਾ ਹੈ।
ਜੋ ਬੈਰਾਈ ਸੇਈ ਮੀਤ।
ਜਿਹੜੇ ਤੇਰੇ ਬੈਰੀ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਉਹਨੂੰ ਆਪਣੇ ਮਿੱਤਰ ਸਮਝਦਾ ਹੈ।
ਐਸੇ ਭਰਮ ਭੁੱਲੇ ਸੰਸਾਰਾ।
ਇਸ ਪ੍ਰਕਾਰ ਭਾਈ ਭਰਮ ਦੇ ਵਿੱਚ ਸੰਸਾਰ ਦੇ ਜੀਵ ਸਾਰੇ ਭੁੱਲ ਗਏ ਹਨ।
ਜਨਮ ਪਦਾਰਥ ਖੋਏ ਗਵਾਰਾ।
ਇਹ ਜਨਮ ਅਮੋਲਕ ਪਦਾਰਥ ਮਿਲਿਆ ਹੋਇਆ ਸੀ। ਮਹਾਰਾਜ ਜੀ ਨੇ ਪਦਾਰਥ ਗਿਣੇ ਹੈ, ਪ੍ਰੇਮ ਪਦਾਰਥ, ਨਾਮ ਪਦਾਰਥ, ਅਤੇ ਇਸੇ ਪ੍ਰਕਾਰ ਗਿਆਨ ਪਦਾਰਥ, ਮੁਕਤ ਪਦਾਰਥ, ਜਨਮ ਵੀ ਪਦਾਰਥ ਹੈ। ਸੋ ਇਹ ਜਨਮ ਰੂਪੀ ਪਦਾਰਥ ਦੇ ਤਾਈਂ ਗਵਾਰ ਬਸਮਝਤਾਈ ਜਿਹੇ ਗਵਾਰ ਖੋਏ ਗਵਾ ਲਿਆ ਹੈ।
ਰਹਾਉ। ਸਾਚ ਧਰਮ ਨਹੀਂ ਭਾਵੈ ਡੀਠਾ।
ਸੱਚਾ ਧਰਮ ਜੋ ਸਤਿਗੁਰੂ ਮਹਾਰਾਜ ਸਾਹਿਬ ਦੱਸਦੇ ਹਨ, ਤੈਸਾ ਭਰਮ ਭਜਿਓ ਪਾਰ ਬ੍ਰਹਮ, ਕਹੁ ਨਾਨਕ ਅਟਲ ਇਹੋ ਧਰਮ। ਸੱਚਾ ਅੰਮ੍ਰਿਤ ਨਾਮ ਦਾ ਜਪਣਾ ਤੇ ਹੋਰਨਾਂ ਦੇ ਤਾਈਂ ਜਪਾਉਣਾ, ਇਹ ਸੱਚਾ ਧਰਮ ਸੀ। ਇੱਕ ਪਰਮੇਸ਼ਰ ਧਾ ਧਰਮ ਧਰੇ ਧਰਨੀ ਕਰ ਧਰ ਗੁਣਕਾਰੀ ਮਨ ਧੀਰਾ। ਧਰਨੀ ਧਰ ਪਰਮੇਸ਼ਰ ਦੇ ਧਰਮ ਨੂੰ ਨਾਮ ਦੇ ਨੂੰ ਧਾਰਨ ਕਰਨਾ ਸੀ, ਗੁਣਕਾਰੀ ਉਪਕਾਰੀ ਸੁਭਾਅ ਹੋਣਾ ਸੀ, ਮਨ ਵਿਸ਼ਿਆਂ ਦੀ ਕੁਸੰਗਤ ਵੱਲੋਂ ਧੀਰਜ ਦੇ ਸਹਿਤ ਹੋਣਾ ਸੀ, ਗੁਣਕਾਰੀ ਵਿਸ਼ਿਆਂ ਦੀ ਦਵਾਈ ਕਰਨੀ ਚਾਹੀਦੀ ਸੀ, ਧੀਰਜ ਧਾਰੀ ਹੋਣਾ ਚਾਹੀਦਾ ਸੀ। ਇਹ ਧਰਮ ਦੇ ਲੱਛਣ ਸਨ। ਜਿਸ ਬਾਬਤ ਕਿਹਾ ਸੀ, ਨਹਿ ਬਲੰਬ ਧਰਮੰ ਬਲੰਬ ਪਾਪੰ, ਦ੍ਰਿੜੰਤ ਨਾਮੰ ਤਜੰਤ ਲੋਭੰ, ਸੰਤ ਸੰਗ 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 ਸੰਤੰ ਕਿਲਬਖ ਨਾਸੰ। ਇਹ ਧਰਮ ਦੇ ਲੱਛਣ ਸੀ। ਉਹ ਸੱਚਾ ਧਰਮ ਤੈਨੂੰ ਦੇਖਿਆ ਹੀ ਨਹੀਂ ਪਾਉਂਦਾ, ਚੰਗਾ ਹੀ ਨਹੀਂ ਲੱਗਦਾ ਹੈ।
ਝੂਠ ਧੋਹ ਸਿਉ ਰਚਿਓ ਮੀਠਾ।
ਝੂਠ ਬੋਲਣ ਵਿੱਚ, ਧੋ ਧੋਖੇਬਾਜ਼ੀ ਕਰਨ 'ਚ, ਛਲ ਵਿੱਚ, ਇਹ ਹੈ ਤਾਂ ਮਿੱਠੇ ਤੇਲੀਏ ਦੀ ਨਿਆਈ ਜਿਹੜੇ ਕਰਮ ਹਨ, ਪਰ ਤੈਨੂੰ ਮਿੱਠਾ ਲੱਗਦਾ ਹੈ, ਇਹਨਾਂ ਵਿੱਚ ਰਚਿਆ ਹੋਇਆ। ਮਿੱਠਾ ਤੇਲੀਆ ਜ਼ਹਿਰ ਹੁੰਦਾ ਹੈ, ਜ਼ਹਿਰ ਦੀ ਨਿਆਈ ਇਹਨੂੰ ਮਿੱਠਾ ਪਿਆਰਾ ਮੰਨੀ ਬੈਠਾ ਹੈ।
ਦਾਤ ਪਿਆਰੀ ਵਿਸਰਿਆ ਦਾਤਾਰਾ।
ਜਿਸ ਵਾਹਿਗੁਰੂ ਦਾਤ ਨੇ ਦਾਤੇ ਨੇ ਦਾਤਾਂ ਦਿੱਤੀਆਂ ਹਨ, ਉਹ ਪਿਆਰਾ ਪਰਮੇਸ਼ਰ ਤੈਨੂੰ ਭੁੱਲ ਗਿਆ ਹੈ। ਉਹ ਦਾਤਾ ਸਾਰੀਆਂ ਦਾਤਾਂ ਦੇਣ ਵਾਲਾ, ਦਾਤਾਂ ਪੁੱਤਰ ਧੀਆਂ ਆਦਿਕ ਜਿੰਨੇ ਪਦਾਰਥ ਦਿੱਤੇ ਹੋਏ ਹੈ, ਇਹਨਾਂ ਦਾਤਾਂ ਨੂੰ ਪਿਆਰੀਆਂ ਕਰ ਬੈਠਾ ਹੈ। ਇਸ ਕਰਕੇ ਤੂੰ ਅਕਿਰਤ ਘਣ ਹੈ, ਦਾਤਾਰ ਪਰਮੇਸ਼ਰ ਨੂੰ ਬਲ ਵਿਸਾਰ ਬੈਠਾ ਹੈ।
ਜਾਣੈ ਨਾਹੀ ਮਰਨ ਵਿਚਾਰਾ।
ਐਸਾ ਵਿਚਾਰਾ ਸ਼ੋਧਾ ਤੁੱਛ ਹੋ ਰਿਹਾ ਹੈ, ਤੂੰ ਆਪਣੇ ਮੌਤ ਨੂੰ ਜਾਣਦਾ ਹੀ ਨਹੀਂ ਹੈ। ਇਸ ਪ੍ਰਕਾਰ ਦਾ ਤੂੰ ਕੰਗਾਲ ਹੋ ਰਿਹਾ, ਗਰੀਬ ਹੋ ਰਿਹਾ ਹੈ।
ਵਸਤ ਪਰਾਈ ਕਉ ਉਠ ਰੋਵੈ।
ਪਰਾਈ ਬਗਾਨੀ ਇਸਤਰੀ, ਪਰਾਇਆ ਧਨ, ਇਹਨਾਂ ਨੂੰ ਵੇਖ ਵੇਖ ਕੇ ਹਮੇਸ਼ਾ ਲਈ ਉੱਠ ਕੇ ਰੋਣਾ ਕਿ ਮੈਨੂੰ ਕਿਉਂ ਨਹੀਂ ਚੰਗੇ ਸੁੰਦਰ ਸਰੂਪ ਵਾਲੀਆਂ ਪ੍ਰਾਪਤ ਹੋਈਆਂ, ਇਹ ਪਦਾਰਥ ਦੁਨੀਆ ਦੇ ਨਾਸ ਹੋ ਕੇ ਮੇਰੇ ਘਰ ਕਿਉਂ ਨਹੀਂ ਹੈ। ਇਸ ਪ੍ਰਕਾਰ ਉੱਠ ਉੱਠ ਕੇ ਰੋਣਾ ਹੈ ਹਮੇਸ਼ਾ।
ਕਰਮ ਧਰਮ ਸਗਲਾਈ ਖੋਵੈ।
ਜਿਹੜਾ ਕਰਮ ਕਰਨਾ ਸੀ, ਨਿਤ ਨਿਮਿਤ ਆਦਿਕ ਧਰਮ ਕਰਨਾ ਸੀ, ਜੱਗ ਆਦਿਕ, ਉਹ ਸਾਰਾ ਹੀ ਗੁਆਈ ਜਾਣਾ ਹੈ, ਕੋਈ ਵੀ ਧਾਰਨ ਨਹੀਂ ਹੈ ਤੇਰੇ ਅੰਦਰ।
ਹੁਕਮ ਨਾ ਬੂਝੈ ਆਵਣ ਜਾਣੇ।
ਵਾਹਿਗੁਰੂ ਦੇ ਹੁਕਮ ਨੂੰ ਨਹੀਂ ਬੁੱਝਦਾ ਕਿ ਜਨਮ ਧਾਰ ਕੇ ਜਿਵੇਂ ਆਈਦਾ, ਪ੍ਰਾਲਬਧ ਸਮਾਪਤ ਹੋਈ ਤਾਂ ਉਦੋਂ ਜਾਣਾ ਪਵੇਗਾ ਪਰਲੋਕ ਨੂੰ।
ਇਹ ਸਰੀਰ ਦੁਨੀਆ ਦੇ ਅੰਦਰ ਜੋ ਆਇਆ ਸੋ ਚੱਲਸੀ, ਸਭ ਕੋਈ ਵਾਰੀ ਆਈ ਵਾਰੀ ਹੈ। ਇਹ ਆਉਣ ਜਾਣ ਦਾ ਹੁਕਮ ਹੀ ਹੈ ਮਹਾਰਾਜ ਦਾ ਪਿਆ ਹੋਇਆ, ਇੱਕ ਅਵਿਨਾਸੀ ਆਪ ਹੈ। ਇਸ ਹੁਕਮ ਨੂੰ ਸਮਝਦਾ ਨਹੀਂ ਹੈ। ਤੂੰ ਸਮਝਦਾ ਕਿ ਮੈਂ ਸਦਾ ਜਿਉਂਦਾ ਰਹਾਂ, ਹੋਰ ਦੁਨੀਆ ਮਰਦੀ ਰਹੇ। ਇਹ ਪਦਾਰਥ ਵੀ ਆਉਣ ਜਾਣ ਵਾਲੇ ਆ, ਸਦਾ ਚੱਲ ਨਹੀਂ ਰਹਿਣੇ, ਸਰੀਰ ਵੀ ਸਦਾ ਚੱਲ ਨਹੀਂ ਰਹਿਣੇ। ਇਹ ਵਾਹਿਗੁਰੂ ਦੇ ਹੁਕਮ ਵਿੱਚ ਹੈ, ਇਸ ਨੂੰ ਤੂੰ ਬੁੱਝਦਾ ਨਹੀਂ ਭਾਣੇ ਦੇ ਤਾਈਂ।
ਪਾਪ ਕਰੈ ਤਾ ਪਛੋਤਾਣੇ,
ਅਨੇਕ ਪ੍ਰਕਾਰ ਦੇ ਤੂੰ ਪਾਪਾਂ ਦੇ ਤਾਈਂ ਕਰਦਾ ਹੈ, ਗਰੀਬਾਂ ਨੂੰ ਦੁੱਖ ਦਿੰਦਾ ਹੈ, ਲਤਾੜਦਾ ਹੈ, ਖੂਨ ਨਿਚੋੜ ਨਿਚੋੜ ਕੇ ਉਹਨਾਂ ਦਾ ਪੀਂਦਾ ਹੈ, ਤੇ ਮਗਰੋਂ ਜਦੋਂ ਦੰਡ ਦਿੰਦੇ ਹੈ ਉਸ ਵੇਲੇ ਪਛਤਾਣੇ ਪਸ਼ਚਾਤਾਪ ਕਰੇਗਾ ਪਿੱਛੋਂ।
ਜੋ ਤੁਧ ਭਾਵੈ ਸੋ ਪਰਵਾਣ।
ਗੁਰੂ ਮਹਾਰਾਜ ਸਾਹਿਬ ਕਹਿੰਦੇ ਨੇ, ਹੇ ਮਹਾਰਾਜ, ਤੂੰ ਸਦਾ ਨਿਆਂਕਾਰ ਹੈ, ਜੋ ਆਪ ਨੂੰ ਭਾਉਂਦਾ ਸਾਨੂੰ ਤਾਂ ਉਹ ਪ੍ਰਮਾਣਿਕ ਸਫਲਾ ਹੈ।
ਤੇਰੇ ਭਾਣੇ ਨੂੰ ਕੁਰਬਾਨ।
ਤੇਰੀ ਰਜ਼ਾ ਤੋਂ ਕੁਰਬਾਨ ਬਲਿਹਾਰ ਜਾਂਦੇ ਹੇ ਪਰਮੇਸ਼ਰ।
ਨਾਨਕ ਗਰੀਬ ਬੰਦਾ ਜਨ ਤੇਰਾ।
ਮਹਾਰਾਜ ਕਹਿੰਦੇ, ਹੇ ਪਿਆਰਿਆ, ਇਉਂ ਬੇਨਤੀ ਕਰ ਮਹਾਰਾਜ, ਮੈਂ ਗਰੀਬ ਬੰਦਾ ਦਾਸ ਆਪਦਾ, ਤੇਰੇ ਜਨਾਂ ਵਿੱਚੋਂ ਭਗਤਾਂ ਵਿੱਚੋਂ ਬੰਦਾ ਗੁਲਾਮ ਹਾਂ ਆਪ ਕਾ, ਬਹੁਤ ਗਰੀਬ ਹਾਂ, ਸਾਧਨਾ ਰੂਪੀ ਧਨ ਤੋਂ ਹੀਣਾ ਹਾਂ, ਨਾਮ ਰੂਪੀ ਗੁਣਾ ਰੂਪੀ ਧਨ ਤੋਂ ਗਰੀਬ ਹਾਂ ਮੈਂ।
ਰਾਖ ਲੇ ਸਾਹਿਬ ਪ੍ਰਭ ਮੇਰਾ।
ਹੇ ਮੇਰੇ ਸਾਹਿਬਾ, ਤੂੰ ਸਾਡਾ ਮਾਲਕ ਹੈ ਤੇ ਪ੍ਰਭੂ ਸਮਰੱਥ ਹੈ, ਰਾਖਕ ਹੈ, ਕਿਰਪਾ ਕਰਕੇ ਸਾਡੀ ਰੱਖਿਆ ਕਰ ਲਓ।
ਧਨਾਸਰੀ ਮਹੱਲਾ ਪੰਜਵਾ। ਮੋਹਿ ਮਸਕੀਨ ਪ੍ਰਭ ਨਾਮ ਆਧਾਰ।
ਮਹਾਰਾਜ ਦੇ ਸੰਤਾਂ ਦੇ ਅੰਦਰ ਗਰੀਬੀ ਹੈ, ਉਹਨਾਂ ਦੇ ਲੱਛਣ ਮਹਾਰਾਜ ਸਾਹਿਬ ਕਰਦੇ ਹਨ।
ਧਨਾਸਰੀ ਮਹੱਲਾ ਪੰਜਵਾ। ਮੋਹਿ ਮਸਕੀਨ ਪ੍ਰਭ ਨਾਮ ਆਧਾਰ।
ਹੇ ਮਹਾਰਾਜ, ਮੈਂ ਮਸਕੀਨ ਗਰੀਬ ਹਾਂ, ਆਪਦੇ ਨਾਮ ਦਾ ਆਸਰਾ ਹੈ ਸੱਚੇ ਪਾਤਸ਼ਾਹ ਸਾਨੂੰ ਤਾਂ।
ਖਾਟਣ ਕਉ ਹਰ ਹਰ ਰੋਜਗਾਰ।
ਹੇ ਮਹਾਰਾਜ, ਹਰੇਕ ਜੀਵਨ ਦਾ ਹਰੇਕ ਦਿਨ ਦਾ ਜਿਹੜਾ ਰੁਜ਼ਗਾਰ ਹੈ, ਇਹ ਵੀ ਸਾਡਾ ਸੱਚੇ ਪਾਤਸ਼ਾਹ ਤੇਰਾ ਨਾਮ ਹੈ। ਅਤੇ ਖੱਟੀ ਖੱਟਣ ਵਾਸਤੇ ਵੀ ਆਪਦਾ ਹਮੇਸ਼ਾ ਦੀ ਵੀ ਇੰਨੀ ਖੱਟੀ ਹੋਈ, ਇਹ ਵੀ ਤੇਰਾ ਨਾਮ ਹੀ ਹੈ ਸਾਡਾ।
ਸਾਂਚਣ ਕਉ ਹਰ ਏਕੋ ਨਾਮ।
ਇਕੱਠਾ ਕਰਨ ਵਾਸਤੇ ਜਿਵੇਂ ਖਜ਼ਾਨਾ ਇਕੱਠਾ ਰੱਖੀਦਾ, ਇਹ ਇਕੱਠਾ ਕਰਨ ਵਾਸਤੇ ਵੀ ਪਰਮੇਸ਼ਰ ਪਰਲੋਕ ਵਾਸਤੇ ਤੇਰਾ ਇੱਕ ਨਾਮ ਹੈ।
ਹਲਤ ਪਲਤ ਤਾ ਕੈ ਆਵੈ ਕਾਮ।
ਜਿਨ੍ਹਾਂ ਗੁਰਮੁਖਾਂ ਨੂੰ ਜਪਿਆ ਉਹਨਾਂ ਦੇ ਹਲਤ ਇਸ ਲੋਕ 'ਚ ਤਾਂ ਕਿ ਤਿਨਾਂ ਦੇ ਪਲਤ ਪਰਲੋਕ ਵਿੱਚ ਸਹਾਇਤਾ ਕਰਨ ਵਾਸਤੇ ਕੰਮ ਆਉਂਦਾ ਹੈ।
ਨਾਮ ਰਤੇ ਪ੍ਰਭ ਰੰਗ ਅਪਾਰ।
ਹੇ ਵਾਹਿਗੁਰੂ, ਜੋ ਆਪਦੇ ਨਾਮ 'ਚ ਰੰਗੇ ਹੋਏ ਹੈ, ਉਹ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਰੰਗ ਆਨੰਦ ਉਹਨਾਂ ਨੂੰ ਪ੍ਰਾਪਤ ਹੋਇਆ ਹੈ।
ਸਾਧ ਗਾਵਹਿ ਗੁਣ ਏਕ ਨਿਰੰਕਾਰ।
ਸਾਧ ਸ੍ਰੇਸ਼ਟ ਮਹਾਤਮਾ ਜਦੋਂ ਸੰਗ 'ਚ ਜੁੜ ਕੇ ਮਿਲ ਕੇ ਬੈਠਦੇ ਹੈ, ਇੱਕ ਨਿਰੰਕਾਰ ਦੇ ਗੁਣ ਗਾਉਂਦੇ ਹੈ, ਕਿਸੇ ਆਕਾਰਾਂ ਦੇ ਉਪਾਸ਼ਕ ਨਹੀਂ ਹਨ ਉਹ।
ਰਹਾਉ। ਸਾਧ ਕੀ ਸੋਭਾ ਅਤਿ ਮਸਕੀਨੀ।
ਸਾਧਾਂ ਦੀ ਸੋਭਾ ਦੁਨੀਆ 'ਚ ਇੰਨੀ ਕਿਉਂ ਹੈ? ਕਹਿੰਦੇ ਅਤਿਅੰਤ ਗਰੀਬੀ ਹੋਣੇ ਕਰਕੇ। ਆਪਸ ਕੋ ਕਰ ਕਛ ਨਾ ਜਨਾਵੈ, ਹਰ ਹਰ ਨਾਮ ਦਾ ਸਤਿ ਧਿਆਵੈ।
ਸੰਤ ਵਡਾਈ ਹਰ ਜਸ ਚੀਨੀ।
ਸੰਤਾਂ ਦੀ ਵਡਿਆਈ ਮਹਾਰਾਜ ਪਰਲੋਕ 'ਚ ਕਿਉਂ ਹੈ? ਕਿ ਹਰੀ ਦਾ ਜਸ ਚੀਨਵੇਂ ਜਾਣਨੇ ਕਰਕੇ।
ਅਨੰਦ ਸੰਤਨ ਕੈ ਭਗਤ ਗੋਬਿੰਦ।
ਜੇ ਬਕੁੰਠ ਚਲੇ ਜਾਣ ਸੰਤਾਂ ਨੂੰ ਆਨੰਦ ਕਿਉਂ ਹੈ? ਕਹਿੰਦੇ ਭਗਤੀ ਗੋਬਿੰਦ ਦੀ ਕਰਨੇ ਕਰਕੇ ਬਕੁੰਠ 'ਚ ਵੀ ਸੰਤਾਂ ਨੂੰ ਆਨੰਦ ਹੈ।
ਸੂਖ ਸੰਤਨ ਕੈ ਬਿਨਸੀ ਚਿੰਦ।
ਜੇ ਸੰਤ ਬ੍ਰਹਮ ਲੋਕ ਚਲੇ ਜਾਣ, ਉੱਥੇ ਵੀ ਮਹਾਤਮਾ ਨੂੰ ਸੁੱਖ ਹੀ ਹੈ, ਕਿਉਂਕਿ ਚਿੰਤਾ ਸਾਰੀਆਂ ਮਿਟ ਗਈਆਂ ਹਨ।
ਜਹ ਸਾਧ ਸੰਤਨ ਹੋਵਹਿ ਇਕੱਤਰ।
ਜਿੱਥੇ ਸਤਸੰਗਤ ਸਥਾਨ ਵਿੱਚ ਸਾਧ ਸ੍ਰੇਸ਼ਟ ਮਹਾਤਮਾ ਜਿਨ੍ਹਾਂ ਨੂੰ ਮਨ ਨੂੰ ਸਾਧਿਆ ਹੋਇਆ ਹੈ, ਸੰਤ ਨੂੰ ਸਵਾਸ ਗਰਾਸ ਜਪਣ ਵਾਲੇ ਇਕੱਤਰ ਇਕੱਠੇ ਹੁੰਦੇ ਹਨ,
ਤਹ ਹਰ ਜਸ ਗਾਵਹਿ ਨਾਦ ਕਵਿਤ।
ਉੱਥੇ ਹਰੀ ਦੇ ਜਸ ਨੂੰ ਨਾਦ ਸ਼ਬਦਾਂ ਬਾਜਿਆਂ ਦੇ ਨਾਲ ਗਾਉਂਦੇ ਹੈ ਤੇ ਕਾਵ ਜੋ ਸੰਗੀਤ ਤੇ ਕਾਵ ਨੂੰ ਰਲਾ ਰਲਾ ਕੇ, ਜਿਵੇਂ ਭਗਤ ਬਾਣੀ ਹੈ, ਜਿਵੇਂ ਭਾਈ ਗੁਰਦਾਸ ਦੀ ਬਾਣੀ ਹੈ, ਕਵਿਤਾ ਹੈ, ਭਾਈ ਨੰਦ ਲਾਲ ਦੀ ਬਾਣੀ ਹੈ, ਇਸ ਤਰੀਕੇ ਨਾਲ ਮਹਾਰਾਜ ਜਸ ਨੂੰ ਗਾਉਂਦੇ ਹਨ।
ਸਾਧ ਸਭਾ ਮਹਿ ਆਨੰਦ ਬਿਸਰਾਮ।
ਸੰਤਾਂ ਮਹਾਤਮਾ ਦੀ ਸਭਾ ਇਕੱਤਰਤਾ ਵਿੱਚ ਆਨੰਦ ਸਰੂਪ ਚ ਵਿਸਰਾਮ ਟਿਕਾ ਹੁੰਦਾ ਹੈ।
ਉਨ ਸੰਗ ਸੋ ਪਾ ਉਨ ਸੰਗ ਪਾਏ ਜਿਸ ਮਸਤ
ਉਨ ਸੰਗ ਸੋ ਪਾਏ।
ਸੋ ਹੈ। ਉਨ ਸੰਗ ਉਨ ਸੰਗ ਸੋ ਪਾਏ ਜਿਸ ਮਸਤਕ ਕਰਾਮ।
ਹਾਂਜੀ, ਸੋ ਹੈ ਨਾ, ਜਿਨ੍ਹਾਂ ਦੇ ਮੱਥੇ ਦੇ ਕਰਮ ਹਨ, ਨਿਸ਼ਕਾਮ ਕਰਮ ਹਨ, ਸਿਰੋਮਣੀ ਅੰਤःਕਰਨ ਦੇ ਅੰਦਰ, ਉਹਨਾਂ ਮਹਾਂਪੁਰਖਾਂ ਦੀ ਸੰਗਤ ਨੂੰ ਸੋ ਉਹ ਪੁਰਖ ਪਾਉਂਦਾ ਹੈ।
ਦੋਇ ਕਰ ਜੋੜ ਕਰੀ ਅਰਦਾਸ।
ਅਸੀਂ ਤਾਂ ਮਹਾਰਾਜ ਦੋਵੇਂ ਹੱਥ ਜੋੜ ਕੇ, ਅੰਦਰੋਂ ਮਨ ਬੁੱਧ ਦੋਵੇਂ ਹੱਥ ਜੋੜ ਕੇ ਇਹ ਅਰਦਾਸ ਕਰੀ ਹੈ, ਬੇਨਤੀ ਕੀਤੀ ਹੈ।
ਚਰਨ ਪਖਾਰ ਕਹਾਂ ਗੁਣਤਾਸ।
ਹੇ ਗੁਣਾਂ ਦੇ ਪਾਤਰ ਖਜ਼ਾਨੇ ਪਰਮੇਸ਼ਰ, ਉਹਨਾਂ ਪਿਆਰਿਆਂ ਦੇ ਚਰਨਾਂ ਨੂੰ ਧੋਣਾ ਕਰੀਏ, ਚਰਨਾਂ ਦਾ ਪੱਖ ਲੈਣਾ ਕਰੀਏ, ਚਰਨਾਂ ਨੂੰ ਵੇਖਣਾ ਕਰੀਏ, ਧਿਆਨ ਕਰੀਏ। ਹੇ ਗੁਣਾਂ ਦੇ ਪਾਤਰ, ਇਹ ਬੇਨਤੀ ਕਹਿੰਦੇ ਹਾਂ।
ਪ੍ਰਭ ਦਇਆਲ ਕਿਰਪਾਲ ਹਜੂਰ।
ਹੇ ਪ੍ਰਭੂ ਸਮਰੱਥ ਦਇਆ ਦੇ ਘਰ ਪਿੱਛੇ ਵੀ ਸੀ, ਹੁਣ ਵੀ ਕਿਰਪਾਲੂ ਹੋ। ਹੇ ਹਜ਼ੂਰ, ਸਾਰਿਆਂ ਤੋਂ ਨੇੜੇ ਤੋਂ ਨੇੜੇ ਹੋ, ਆਪ ਸਾਹਮਣੇ ਹੋ।
ਨਾਨਕ ਜੀਵੈ ਸੰਤਾ ਧੂਰ।
ਜਿਨ੍ਹਾਂ ਸੰਤਾਂ ਦੇ ਹਰ ਵਕਤ ਨਿਕਟਵਰਤੀ ਵਸਦੇ ਹੋ, ਉਹਨਾਂ ਦੇ ਚਰਨਾਂ ਦੀ ਧੂੜ ਪ੍ਰਾਪਤ ਕਰਕੇ ਅਸੀਂ ਜਿਉਂਦੇ ਹਾਂ। ਇਹ ਗੁਰੂ ਸਾਹਿਬ ਜੀ ਆਪਾਂ ਨੂੰ ਜਾਂਚ ਦੱਸਦੇ ਹਨ।